ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ Teja Talwandi. ਅੱਜ ਆਪਾਂ ਮੁਲਾਕਾਤ ਕਰਦੇ ਹਾਂ ਪੰਜਾਬੀ ਲੋਕ ਗਾਇਕ ਮਹਿੰਦਰ ਹਸਨਪੁਰੀ ਦੇ ਨਾਲ। ਅੱਛਾ, ਹੋਰ ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ।
ਜੀ। ਅੱਛਾ, ਫੈਮਿਲੀ ਬਾਰੇ ਥੋੜੀ ਜਾਣਕਾਰੀ ਦੇ ਦਿਓ ਨਾ।
ਫੈਮਿਲੀ ਸਾਡੀ ਬਹੁਤ ਵਧੀਆ ਜੀ।
ਜੀ।
ਹਾਂ, ਮੇਰੀ ਵਾਈਫ ਹੈ, ਦੋ ਮੇਰੇ ਬੇਟੇ ਹੈ ਅਤੇ ਕਾਰੋਬਾਰ ਸਾਡਾ ਬਹੁਤ ਵਧੀਆ।
ਜੀ।
ਅਸੀਂ ਦੁੱਧ ਦਾ ਕਾਰੋਬਾਰ ਕਰਦੇ ਹਾਂ।
ਜੀ ਜੀ ਜੀ।
ਸਾਡਾ ਮੁੱਲਾਂਪੁਰ ਗੁਰਫਤਿਹ ਮਿਲਕ ਸੈਂਟਰ ਹੈ।
ਜੀ।
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ ਹੈ।
ਜੀ ਜੀ। ਅੱਛਾ ਬਾਈ ਜੀ, ਗਾਇਕੀ ਦਾ ਸ਼ੌਕ ਕਿੱਦਾਂ ਪੈ ਗਿਆ?
ਵਧੀਆ। ਗਾਇਕੀ ਦਾ ਸ਼ੌਕ ਬਾਈ ਬਚਪਨ ਤੋਂ ਹੀ ਸੀਗਾ।
ਜੀ।
ਬਚਪਨ ਤੋਂ kuldeep ਮਾਣਕ ਹੋ ਗਿਆ, ਸਦੀਕ ਸਾਹਿਬ ਹੋ ਗਏ।
ਜੀ।
ਸਦੀਕ ਸਾਹਿਬ ਬਹੁਤ ਸੁਣਿਆ, ਬਹੁਤ ਗਾਇਆ।
ਜੀ।
ਦੀਦਾਰ ਸੰਧੂ ਹੋ ਗਿਆ ਅਤੇ ਕਰਤਾਰ ਰਮਲਾ ਹੋ ਗਿਆ। ਸਦੀਕ ਸਾਹਿਬ ਜ਼ਿਆਦਾ ਸੁਣਿਆ, ਗਾਇਆ ਬਹੁਤ ਆ।
ਜੀ ਜੀ। ਅੱਛਾ ਬਾਈ ਜੀ, ਗਾਇਕੀ ਦੇ ਵਿੱਚ ਚਮਕੀਲਾ ਸਾਹਿਬ ਵੀ ਆਇਆ ਬੜੀ ਹਨੇਰੀ ਬਣ ਕੇ, ਹੈ ਨਾ?
ਅਤੇ
ਉਹ ਨਹੀਂ ਸੁਣਿਆ ਕਦੇ?
ਉਹ ਵੀ ਸੁਣਿਆ, ਉਹਦੇ ਦੇ ਵੀ ਗੀਤ ਗਾਉਂਦੇ ਰਹਿੰਦੇ ਆ, ਉਹਨਾਂ ਨੂੰ ਵੀ ਬਹੁਤ ਪਸੰਦ ਕਰਦੇ ਹਾਂ ਅਸੀਂ।
ਜੀ ਜੀ ਜੀ। ਅ, ਬਾਈ ਜੀ, ਗੁਰੂ ਬਿਨਾਂ ਗਤ ਨਹੀਂ, ਸਾਹ ਬਿਨਾਂ ਪੱਤ ਨਹੀਂ। ਹਰ ਕੰਮ ਦੇ ਵਿੱਚ ਉਸਤਾਦ ਦੀ ਬੜੀ ਲੋੜ ਆ, ਹਨਾ?
ਹਾਂਜੀ ਹਾਂਜੀ।
ਗੁਰੂ ਦੀ ਬੜੀ ਲੋੜ ਆ। ਅ, ਗਾਇਕੀ ਦੇ ਵਿੱਚ ਤੁਹਾਡਾ ਉਸਤਾਦ ਕੌਣ ਆ?
ਗਾਇਕੀ ਦੇ ਵਿੱਚ ਜੀ, ਜਦੋਂ ਮੈਂ ਗਾਇਕੀ ਦੇ ਵਿੱਚ ਆਇਆ ਤਾਂ ਮੇਰਾ ਗੁਰੂ ਹਰਚੰਦ ਸਿੰਘ ਜੰਗਪੁਰੀ ਸੀਗਾ।
ਜੀ।
ਬਹੁਤ ਵਧੀਆ ਇਨਸਾਨ ਸੀ, ਬਹੁਤ ਸ਼ਾਗਿਰਦ ਨੇ ਉਹਦੇ, ਉਹਨਾਂ ਦੇ ਵਿੱਚੋਂ ਮੈਂ ਵੀ ਸੀ।
ਜੀ। ਜੀ।
ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਹਦੇ ਘਰ ਵੀ ਰਹੇ ਹਾਂ, ਸਾਨੂੰ ਰੋਟੀਆਂ ਵੀ ਖਵਾਈਆਂ ਉਹਨੇ, ਐ ਪੁੱਤਾਂ ਵਾਂਗੂ ਪਾਲਿਆ ਉਹਨੇ।
ਜੀ। ਜੀ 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 ਜੀ। ਜੀ। ਸਭ ਤੋਂ ਪਹਿਲਾਂ ਤੁਹਾਡਾ ਕਿਹੜਾ ਗੀਤ ਮਾਰਕੀਟ ਦੇ ਵਿੱਚ ਆਇਆ?
ਸਭ ਤੋਂ ਪਹਿਲਾਂ ਗੀਤ ਮੇਰਾ ਅਰਜਨ ਵੈਲੀ ਆਇਆ ਜੀ।
ਅਰਜਨ ਵੈਲੀ?
ਹਾਂਜੀ
ਵਾਹ, ਬੜਾ ਖਤਰਨਾਕ ਟਾਈਟਲ ਆ ਯਾਰ ਇਹਦਾ, ਹੈਂ।
ਹਾਂਜੀ।
ਤੇ ਕਿਹੜੇ ਸੰਨ ਚ ਆ ਗਿਆ ਸੀ?
ਇਹ ਦੋ ਹਜ਼ਾਰ ਇੱਕ ਦੇ ਵਿੱਚ ਆਇਆ ਸੀ ਜੀ।
ਜੀ ਜੀ ਜੀ। ਹੁਣ ਇਹ ਫਿਲਮ ਦੇ ਵਿੱਚ, ਇੱਕ ਫਿਲਮ ਦੇ ਵਿੱਚ ਅਰਜਨ ਵੇਲੀ ਗੀਤ ਹੈ, ਬੜਿਆ ਉਹਦਾ ਵਿਵਾਦ ਛਿੜਿਆ, ਚਰਚਾ ਛਿੜੀ ਆ, ਕਹਿੰਦੇ ਦੇਵ ਤਰੀਕਿਆਂ ਵਾਲੇ ਸਾਹਿਬ ਦਾ ਲਿਖਿਆ ਹੋਇਆ ਵਾ। ਹੋਰ ਵੀ ਕਿਸੇ ਨੇ ਅਰਜਨ ਵੇਲੀ ਗੀਤ ਲਿਖਿਆ ਵਾ?
ਦੇਖੋ ਜੀ, ਇਹ ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਅਰਜਨ ਵੈਲੀ ਗੀਤ ਮੈਂ ਗਾਇਆ ਸੀ ਪਹਿਲਾਂ।
ਜੀ।
ਉਸ ਤੋਂ ਬਾਅਦ ਫਿਲਮ ਦੇ ਵਿੱਚ ਉਹ ਬੋਲੀ ਟਾਈਪ ਸੀਗਾ, ਉਹ 'ਤੇ ਤੋਂ ਗੀਤ ਬਣਾਤਾ ਉਹਨਾਂ ਨੇ ਅਤੇ ਸਾਡਾ ਵੀ ਵਧੀਆ ਰਿਹਾ।
ਜੀ। ਜੀ।
ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਦੁਨੀਆ ਨਚਾਈ ਹੋਈ ਆ, ਬੜੇ ਅਖਾੜੇ ਵੀ ਲਾਏ ਆ ਅਸੀਂ।
ਜੀ। ਅ, ਬਾਈ ਜੀ, ਅਰਜਨ ਵੇਲੀ ਗੀਤ ਦੀ ਹੈ ਨਾ ਇੱਕ ਸਤਾਈ ਸੁਣਾ ਦਿਓ।
ਹਾਂਜੀ ਜ਼ਰੂਰ,
ਜੀ।
ਉਹ ਗਾਣਾ ਸੁਣਾਉਣ ਲੱਗਾ ਤੁਹਾਨੂੰ ਮੈਂ। ਉਹ ਕਿੰਨਾ ਤੈਨੂੰ ਪਿਆਰ ਉਹ ਕਰਦਾ, ਕਿੰਨਾ ਤੇਰੇ ਉੱਤੇ ਮਰਦਾ, ਕਿੰਨਾ ਤੈਨੂੰ ਪਿਆਰ ਉਹ ਕਰਦਾ, ਕਿੰਨਾ ਤੇਰੇ ਉੱਤੇ ਮਰਦਾ, ਤੈਨੂੰ ਤੰਗ ਸੀ ਕਰਦੇ ਜੋ ਮੁੰਡਿਆਂ ਦੀ ਰੇਲ ਬਣਾਤੀ ਨੀ ਅਰਜਨ ਵੈਲੀ ਨੇ।
ਨੀ ਅਰਜਨ ਵੈਲੀ ਨੇ ਅੱਜ ਸੱਚ ਡਾਂਗ ਖੜਕਾਤੀ, ਅਰਜਨ ਵੈਲੀ ਨੇ ਤੇਰੇ ਕਰਕੇ ਡਾਂਗ ਖੜਕਾਤੀ।
ਬਾਈ ਜੀ, ਨਜ਼ਾਰਾ ਲਿਆ ਤਾ ਗੀਤ ਗਾ ਕੇ। ਮੇਰੇ ਹਿਸਾਬ ਨਾਲ ਤੁਹਾਡੇ ਚਿਹਰੇ ਦੇ ਹਿਸਾਬ ਨਾਲ ਇਹ ਗੀਤ ਲਿਖਿਆ ਗਿਆ ਹੋਣਾ, ਹੈਨਾ?
ਹਾਂਜੀ ਹਾਂਜੀ।
ਚਿਹਰੇ ਤੋਂ ਤਾਂ ਤੁਸੀਂ ਬੜੇ ਖਤਰਨਾਕ ਲੱਗਦੇ ਹੋ, ਪੁਲਿਸ ਮੁਲਾਜ਼ਮ ਲੱਗਦੇ ਹੋ, ਪਰ ਗਾਇਕੀ ਦੇ ਵਿੱਚ ਨਹੀਂ ਲੱਗਦਾ ਨਾ।
ਵੈਸੇ ਨਹੀਂ ਨਹੀਂ ਬਾਈ, ਅਸੀਂ ਤਾਂ ਬਹੁਤ ਠੀਕ ਆ, ਚਿਹਰਾ ਤਾਂ ਜਿਵੇਂ ਲੱਗਦਾ ਕਹਿ ਨਹੀਂ ਸਕਦੇ, ਤੁਹਾਨੂੰ ਲੱਗਦਾ।
ਹਾਂ
ਤੇ ਵੈਸੇ ਅਸੀਂ ਬਹੁਤ ਸ਼ਰੀਫ ਹਾਂ, ਅਸੀਂ ਬਹੁਤ ਹਰ ਇੱਕ ਨਾਲ ਅੱਜ ਤੱਕ ਲੜ ਕੇ ਨਹੀਂ ਦੇਖਿਆ, ਬਹੁਤ ਪਿਆਰ ਹੀ ਰੱਖਿਆ, ਪਿਆਰ ਬਣਾਈ ਰੱਖਿਆ, ਪਿਆਰ ਪਰਮਾਤਮਾ ਬਣਾਈ ਰੱਖਿਆ।
ਜੀ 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 ਜੀ। ਬਾਈ ਜੀ, ਹੋਰ ਕਿਹੜੇ ਕਿਹੜੇ ਨਵੇਂ ਗੀਤ ਆ ਰਹੇ ਆ ਤੁਹਾਡੇ?
ਹਾਂਜੀ, ਗੀਤ ਮੇਰੇ ਨਵੇਂ ਆ ਹੁਣੇ ਸਰਪੰਚ ਹੀ ਆ ਕੇ ਹਟਿਆ ਗੀਤ, ਪਿੱਛੇ ਜੇ ਚੋਣਾਂ ਵੇਲੇ ਸਰਪੰਚੀ ਗੀਤ ਸੀਗਾ, ਰਾਜਵਿੰਦਰ ਕੌਰ ਪਟਿਆਲਾ ਜੀ ਨਾਲ, ਬਹੁਤ ਵਧੀਆ singer ਨੇ।
ਜੀ। ਹੂੰ ਜੀ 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 ਜੀ
ਆਪਣੇ ਅਰਜਨ ਵੈਲੀ ਕੈਸਟ ਦੇ ਵਿੱਚ ਸੀਗੇ ਗਾਣੇ, ਜੱਟ ਪਾਉਣਗੇ ਬੋਲੀਆਂ, ਵੇਖਣਾ ਗਿੱਧੇ 'ਚ ਤੇਰਾ ਜ਼ੋਰ ਕੁੜੀਏ, ਜੱਟ ਪਾਉਣਗੇ ਬੋਲੀਆਂ।
ਜੀ ਜੀ
ਇੱਕ ਇੰਦਰਜੀਤ ਹਸਨਪੁਰੀ ਦਾ ਸੀਗਾ, ਤੇਰੇ ਨਾਲੋਂ ਸੋਹਣਾ ਨਾ ਕੋਈ ਲੱਗਦਾ ਜਹਾਨ ਤੇ, ਖੌਰੇ ਕੀ ਤੂੰ ਜਾਦੂ ਕੀਤਾ ਦਿਲ ਬੇਈਮਾਨ ਤੇ, ਤੇਰੇ ਨਾਲੋਂ ਸੋਹਣਾ ਨਾ ਕੋਈ ਲੱਗਦਾ ਜਹਾਨ ਤੇ।
ਜੀ
ਇੱਕ ਗੀਤ ਸੀਗਾ ਸਾਡਾ ਬਹੁਤ ਵਧੀਆ, ਬਲਿਹਾਰ ਬਾਈ ਦਾ ਸੀਗਾ ਗੀਤ, ਉਹ ਸੀਗਾ ਹੋ ਗਈ ਕਿਸੇ ਹੋਰ ਦੀ।
ਜੀ।
ਹਾਂ, ਗੀਤ ਬਹੁਤ ਵਧੀਆ ਸੈਡ Song ਸੀਗਾ, ਬਹੁਤ ਵਧੀਆ ਰਿਹਾ ਉਹ ਵੀ ਗੀਤ।
ਉਹਦਾ ਵੀ ਮਾੜਾ ਸਹੀ ਅੰਤਰਾ ਸੁਣਾਈ ਦਿਓ।
ਹਾਂਜੀ ਹਾਂਜੀ ਹਾਂਜੀ। ਉਹ ਤੈਨੂੰ ਹੋਣ ਬਿੱਲੋ ਵਿਆਹ ਦੀਆਂ ਵਧਾਈਆਂ ਨੀ, ਚੁੱਕ ਨੀਵੀਂ ਕਾਹਤੋਂ ਪਲਕਾਂ ਝੁਕਾਈਆਂ ਨੀ, ਤੈਨੂੰ ਹੋਣ ਬਿੱਲੋ ਵਿਆਹ ਦੀਆਂ ਵਧਾਈਆਂ ਨੀ, ਚੁੱਕ ਨੀਵੀਂ ਕਾਹਤੋਂ ਪਲਕਾਂ ਝੁਕਾਈਆਂ ਨੀ, ਮਾਰ ਗਈ ਉਡਾਰੀ ਕੂੰਜ ਵਾਂਗਰਾਂ, ਮਾਰ ਗਈ ਉਡਾਰੀ ਕੂੰਜ ਵਾਂਗਰਾਂ, ਕਰ ਗਈ ਬਗੀਚੀ ਸੁੰਨੀ ਮੋਰ ਦੀ, ਮੇਰੀ ਹੁੰਦੀ ਹੁੰਦੀ ਲਾਜੋ ਰਾਣੀ, ਕਿਹੜੀ ਗੱਲੋਂ ਹੋ ਗਈ ਕਿਸੇ ਹੋਰ ਦੀ, ਹਾਏ ਮੇਰੀ ਹੁੰਦੀ ਹੁੰਦੀ ਲਾਜੋ ਰਾਣੀ, ਕਿਹੜੀ ਗੱਲੋਂ ਹੋ ਗਈ ਕਿਸੇ ਹੋਰ ਦੀ।
ਬਾਈ ਜੀ, ਬਹੁਤ ਵਧੀਆ ਹੈ ਨਾ ਗਾਇਕੀ ਤੁਹਾਡੀ। ਹੁਣ ਤੱਕ ਕਿੰਨੀਆਂ ਕੁੜੀਆਂ ਨਾਲ ਗਾ ਚੁੱਕੇ ਹੋ?
ਮੈਂ ਤਿੰਨ ਚਾਰ ਕੁੜੀਆਂ ਨਾਲ ਗਾ ਚੁੱਕਿਆ।
ਹਾਂ, ਕਿਹੜੀਆਂ ਕਿਹੜੀਆਂ?
ਇੱਕ ਰਮਨਦੀਪ, ਰੇਖਾ ਸੋਹਲ ਸੀ, ਰਣਜੀਤ।
ਜੀ। ਚਲੋ ਬਾਈ ਜੀ, ਕਿੰਨਾ ਕੁ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ?
ਸੰਘਰਸ਼ ਬਹੁਤ ਕੀਤਾ, ਮਿਹਨਤ ਬਹੁਤ ਕਰਦੇ ਤੁਰੇ ਆਉਂਦੇ ਹਾਂ, ਮਿਹਨਤਾਂ ਕਰੀ ਜਾਂਦੇ ਹਾਂ।
ਜੀ। ਚਲੋ ਪਰਮਾਤਮਾ ਫਲ ਤਾਂ ਲਾਊਗਾ ਹੀ ਹਨਾ, ਕਦੇ ਤਾਂ ਫਲ ਫਲ ਲਾਊਗਾ ਹੀ ਪਰਮਾਤਮਾ।
ਹਾਂਜੀ ਹਾਂ, ਹਾਂਜੀ ਹਾਂਜੀ, ਕਦੇ ਨਾ ਕਦੇ ਤਾਂ ਫਲ ਲਾ ਫਲ ਲਾਊਗਾ ਜੀ।
ਜੀ ਜੀ। ਘਰ ਦੇ ਵਿੱਚ ਹੋਰ ਵੀ ਕੋਈ ਗਾਇਕੀ ਵੱਲ ਸੀਗਾ ਬਾਈ ਜੀ?
ਨਹੀਂ, ਹੋਰ ਕੋਈ ਨਹੀਂ ਸੀ, ਬਸ ਮੈਨੂੰ ਸ਼ੌਕ ਸੀਗਾ।
ਹੂੰ ਜੀ
ਘਰ ਦੇ ਤਾਂ ਉਸ ਟਾਈਮ ਇਤਰਾਜ਼ ਕਰਦੇ ਸੀ, ਤੇ ਮੈਂ ਇੱਥੇ ਹਾਂ ਪੂਰਾ ਡੰਡਾ ਪਰੇਡ।
ਜੀ। ਡੰਡਾ ਪਰੇਡ ਕਰਦੇ ਹੋਣੇ ਆ?
ਮੇਰਾ ਨਾਨਕੀ ਰਹਿੰਦਾ ਸੀ, ਮੈਂ ਨਾਨਕੀ ਪੜ੍ਹਦਾ ਸੀ, ਮੇਰਾ ਨਾਨਾ ਘਰੇ ਨਹੀਂ ਸੀ ਵੜਨ ਦਿੰਦਾ, ਹਾਂਜੀ, ਨਾ ਮੈਂ ਉਸਤਾਦ ਜੀ ਕੋਲੇ ਰਿਹਾ ਜੀ ਦੋ ਸਾਲ।
ਜੀ ਜੀ ਜੀ। ਅੱਛਾ। ਵੀ ਕਹਿੰਦਾ ਘਰੇ ਨਹੀਂ ਵੜਨਾ ਜੇ ਕਲਾਕਾਰ ਬਣਨਾ। ਅੱਛਾ, ਤੁਸੀਂ ਹੈਂਡ ਨਾਲ ਗਏ।
ਹਾਂ ਹਾਂ ਹਾਂ, ਮੈਂ ਮਤਲਬ ਹੈਂਡ ਨਾਲ ਉਹਨਾਂ ਕੋਲੇ ਰਿਹਾ, ਉਹਨੇ ਘਰੇ ਨਹੀਂ ਵੜਨ ਦਿੱਤਾ। ਉਹ ਕੰਜਰ ਘਾਟ ਸਮਝਦਾ ਸੀ ਇਸ ਚੀਜ਼ ਨੂੰ।
ਚਲੋ ਪੁਰਾਣੇ ਬਜ਼ੁਰਗ ਇਹ ਚਾਹੁੰਦੇ ਸੀਗੇ ਹਨਾ ਵੀ ਯਾਰ ਬੱਚਾ ਤਰੱਕੀ ਕਰੇ, ਪਰ ਅੰਦਰੋਂ ਬੰਦੇ ਦਾ ਸ਼ੌਕ ਹੁੰਦਾ, ਉਹ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਲੈ ਜਾਣਾ।
ਹਾਂ ਹਾਂਜੀ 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 ਹਾਂਜੀ।
ਚਲੋ ਗਾਇਕੀ ਦੇ ਵਿੱਚ ਵੀ ਤੁਸੀਂ ਵਧੀਆ ਹੋ ਹਨਾ।
ਤੇ ਮਾਮਾ ਸੀਗਾ ਸਾਡਾ ਇੰਸਪੈਕਟਰ, ਮਾਮਾ ਪਿਆਰ ਕਰਦਾ ਸੀਗਾ, ਉਹ ਉਹਦੀ ਬਦੌਲਤ ਮੈਂ ਸੋਚ ਲਓ ਵੀ ਇਸ ਲਾਈਨ ਵੱਲ ਵੀ ਆ ਗਿਆ।
ਜੀ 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 ਜੀ। ਅੱਛਾ ਬਾਈ ਜੀ, ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਸੱਜਣਾਂ ਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਜ਼ਿੰਦਗੀ ਦੇ ਵਿੱਚ ਖੁਦ ਗੌਰੀਆ ਹੋ ਗਿਆ ਤੇ ਭੋਲਾ ਹਾਂਸ ਸਾਡਾ ਮਾਮਾ ਇੰਸਪੈਕਟਰ, ਸਰਪੰਚ ਪਿਆਰਾ ਸਿੰਘ ਭਨੋੜ, ਉਹਨਾਂ ਦਾ ਇੱਕ ਮੈਂ ਗੀਤ ਵੀ ਕੀਤਾ ਸੀਗਾ, ਬਹੁਤ ਵਧੀਆ ਬੰਦੇ ਸੀ।
ਜੀ ਜੀ ਜੀ
ਤੇ ਇੱਕ ਸਾਡਾ ਮਿੱਤਰ ਸੀਗਾ ਚਰਨ ਸਿੰਘ ਭੱਠਲ।
ਜੀ। ਬਾਈ ਜੀ, ਕੋਈ ਜ਼ਿੰਦਗੀ ਦੀ ਘਟਨਾ ਜਿਹੜੀ ਕਦੇ ਨਾ ਭੁੱਲਦੀ ਹੋਵੇ?
ਬਾਈ ਘਟਨਾ ਸਾਡਾ ਉਸ ਟਾਈਮ ਦੋ ਹਜ਼ਾਰ ਇੱਕ ਦੇ ਵਿੱਚ ਨਾਲ ਐਕਸੀਡੈਂਟ ਹੋ ਗਿਆ ਸੀਗਾ।
ਜੀ,
ਉਹ ਅਸੀਂ ਕਹਿੰਦੇ ਆ ਪਰਮਾਤਮਾ ਵੀ ਕਿਸੇ ਤੇ ਇਹੋ ਜਿਹੇ ਦਿਨ ਨਾ ਲਿਆਵੇ, ਸਾਡੇ ਤੇ ਲਿਆ ਕੇ ਤਾਂ ਸਾਨੂੰ ਪਰਮਾਤਮਾ ਨੇ ਦੁਬਾਰਾ ਇਹ ਉੱਦਾਂ ਦੇ ਖੜੇ ਕਰਤਾ।
ਸਹੀ ਗੱਲ ਆ। ਜੀ
ਐਵੇਂ ਕਹੀਏ ਅਸੀਂ ਪਰਮਾਤਮਾ ਦਾ ਕੋਟ ਕੋਟ ਪ੍ਰਣਾਮ ਕਰਦੇ ਹਾਂ, ਸਾਨੂੰ ਦੁਬਾਰਾ ਸੱਟ ਜ਼ਰੂਰ ਲਾਈ ਹੈ, ਸਾਨੂੰ ਦੁਬਾਰਾ ਉਸੇ ਲਾਈਨ ਦੇ ਵਿੱਚ ਖੜਾ ਕਰਤਾ ਪਰਮਾਤਮਾ ਨੇ।
ਜੀ ਜੀ। ਚਲੋ ਪਰਮਾਤਮਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਬੰਦੇ ਨੂੰ, ਹਰ ਇੱਕ ਨੂੰ, ਹਨਾ।
ਹਾਂਜੀ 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 ਹਾਂਜੀ। ਜੇ ਉਹ ਪਾਉਂਦਾ ਤਾਂ ਉਹ ਕੱਢਦਾ, ਉਹ ਹੀ ਕੱਢਣ ਵਾਲਾ ਜੀ।
ਕਰਦਾ ਜੀ। ਬਾਈ ਜੀ, ਹੁਣ ਤੱਕ ਕਿੰਨੇ ਕੁ ਗੀਤਕਾਰਾਂ ਦੇ ਗੀਤ ਗਾ ਚੁੱਕੇ ਹੋ? ਕਿਹੜੇ ਕਿਹੜੇ ਗੀਤਕਾਰ ਨੇ ਉਹ?
ਹਾਂਜੀ, ਹੁਣ ਗੀ ਗੀਤਕਾਰਾਂ ਮੈਂ ਇੰਦਰਜੀਤ ਹਸਨਪੁਰੀ ਤੇ ਉਸਤਾਦ ਧੂੜਕੋਟੀਆ, ਹਰਚੰਦ ਜਾਂਗਪੁਰੀ,
ਜੀ ਜੀ ਜੀ
ਖੁਦ ਗੌਰੀਆ ਸਭ ਤੋਂ ਵੱਧ ਗਾਇਆ, ਬਲਵੀਰ ਬੋਪਾਰਾਏ ਉਹਦੇ ਵੀ ਗੀਤ ਗਾਏ ਆ।
ਜੀ ਜੀ ਜੀ
ਕਿਸੇ ਵਜ੍ਹਾ ਕਰਕੇ ਮੈਨੂੰ ਗਾਇਕੀ ਤੋਂ ਦੂਰ ਰਹਿਣਾ ਪੈ ਗਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਭਰਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮਨ ਹੀ ਨਹੀਂ ਕੀਤਾ ਗਾਉਣ ਨੂੰ।
ਜੀ।
ਆ ਹੁਣ ਬਸ ਸੱਤ ਅੱਠ ਮਹੀਨੇ ਹੋਏ ਆ, ਹੁਣ ਸੇਵਾ ਕਰਾਂਗੇ। ਤੇ ਹੁਣ ਗਾਣਾ ਨਵਾਂ ਕੀਤਾ ਮੰਡੀਰ, ਬਹੁਤ ਵਧੀਆ ਗੀਤ ਹੈ,
ਬਾਈ ਜੀ, ਅੱਜ ਕੱਲ੍ਹ ਗਾਇਕੀ ਕਿੱਦਾਂ ਚੱਲਦੀ ਹੈ?
ਵਧੀਆ ਚੱਲਦੀ ਹੈ ਗਾਇਕੀ ਅੱਜ ਕੱਲ੍ਹ, ਮੇਲਿਆਂ ਦੇ ਉੱਤੇ ਵਧੀਆ ਚੱਲ ਰਿਹਾ ਪ੍ਰਭਾਵ ਆਪਣਾ, ਤੇ ਪ੍ਰੋਗਰਾਮ ਵੀ ਲਾਈ ਜਾਂਦੇ ਆ, ਹੁਣ show ਕਰਦੇ ਆ।
ਜੀ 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 ਜੀ। ਚਲੋ ਵਧੀਆ, ਪਰਮਾਤਮਾ ਸਾਰਿਆਂ ਦਾ ਤੋਰੀ ਫੁਲਕਾ ਚਲਾਈ ਰੱਖੇ, ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਵਧੀਆ ਤੋਰੀ ਫੁਲਕਾ ਵਧੀਆ ਚੱਲੀ ਜਾਂਦਾ, ਬਾਬੇ ਦੀ ਕਿਰਪਾ।
ਬਾਈ ਜੀ, ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤੁਸੀਂ ਚੰਗਾ ਸੁਣੋ, ਚੰਗਾ ਦੇਖੋ। ਪਿੱਛੇ ਜੇ ਮੇਰਾ ਗੀਤ ਵੀ ਆਇਆ ਸੀਗਾ, ਬਹੁਤ ਵਧੀਆ ਗੀਤ ਹੈ, ਲੋਕਾਂ ਨੇ ਪਸੰਦ ਵੀ ਵਧੀਆ ਕੀਤਾ। ਪਰ ਅੱਜ ਕੱਲ੍ਹ ਲੋਕ ਮਾੜੀ ਚੀਜ਼ ਨੂੰ ਵੱਧ ਪਸੰਦ ਕਰਦੇ ਆ। ਪਰ ਮੈਂ ਕਹੂੰਗਾ ਵੀ ਤੁਸੀਂ ਚੰਗਾ ਸੁਣੋ, ਚੰਗਾ ਦੇਖੋ, ਲੋਕ ਆਪੇ ਮਾੜਾ ਬਣਾਉਣੋਂ ਹਟ ਜਾਣਗੇ।
ਜੀ
ਜੇ ਤੁਸੀਂ ਮਾੜਾ ਸੁਣੋਗੇ, ਮਾੜਾ ਦੇਖੋਗੇ, ਲੋਕ ਤੁਹਾਨੂੰ ਮਾੜਾ ਪਰੋਸਣਗੇ, ਉਹਦੇ ਵਿੱਚ ਤੁਹਾਡਾ ਨੁਕਸਾਨ ਹੈ। ਦੋ ਬੋਲ ਤੁਹਾਡੇ ਚਿੱਟੇ ਵਾਲੇ ਸਾਂਝੇ ਕਰਨ ਲੱਗਾ। ਉਹ ਸੱਤ ਵਿੱਚ ਕਹਿੰਦੇ ਬਾਬੇ ਅਸੀਂ ਸੀ ਡੁੱਲਦੇ ਮਿੱਠੇ ਤੇ, ਬਾਬੇ ਕਹਿੰਦੇ ਆ ਉਸ ਟਾਈਮ।
ਜੀ। ਹਾਂ, ਸਹੀ ਗੱਲ ਆ, ਆਪੋ ਆਪਣੇ ਸਮੇਂ ਦੀ ਸਮੇਂ ਦੀ ਗੱਲ ਆ।
ਮਿੱਠੇ, ਹਾਂ ਸਮੇਂ ਦੀ ਗੱਲ, ਬਾਬੇ ਲੱਡੂਆਂ ਜਲੇਬੀਆਂ ਦਾ ਤਰਸਦੇ ਹੁੰਦੇ ਸੀ, ਪਰ ਅੱਜ ਹੁਣ ਚੋਬਰਾਜ ਦੇ ਤਾਂ ਚਿੱਟੇ ਨੂੰ ਤਰਸੀ ਜਾਂਦੇ ਆ।
ਉਦੋਂ ਲੱਡੂਆਂ ਜਲੇਬੀਆਂ ਦਾ ਬੜਾ ਤਰਸਦੇ ਹੁੰਦੇ ਸੀਗੇ। ਜੀ ਜੀ ਜੀ, ਸਹੀ ਗੱਲ ਹੈ। ਕਿਉਂਕਿ ਜਦੋਂ ਕਿਸੇ ਦੇ ਵਿਆਹ ਹੁੰਦਾ ਸੀਗਾ ਤਾਂ ਲੱਡੂ ਜਲੇਬੀ ਹੁੰਦੇ ਸੀ, ਬਜ਼ੁਰਗ ਕਹਿੰਦੇ ਸੀ ਵੀ ਹੁਣ ਹੀ ਖਾ ਮਿਲਣੇ ਆ, ਤੋਂ ਬਾਅਦ ਤਾਂ ਮਿਲਣੇ ਵੀ ਹੈ ਨਹੀਂ, ਫਿਰ ਪਤਾ ਨਹੀਂ ਕਦੋਂ ਮਿਲਣੇ ਜਾ ਕੇ।
ਮੈਂ ਕਹਿੰਦਾ ਜੋ ਜੋੜੇ ਜੋ ਜੋੜਾ ਜੋੜਾ ਕਿੰਨੇ ਜੋੜੇ ਖਾ ਗਿਆ, ਇਸ ਲੋਟ ਗਿਣਤੀ ਕਰਦੇ ਹੁੰਦੇ ਸੀਗੇ ਬਾਬੇ।
ਸਹੀ ਗੱਲ ਹੈ ਬਾਬਾ, ਸਹੀ ਗੱਲ ਹੈ, ਸਹੀ ਗੱਲ ਹੈ।
ਲਓ ਮੈਂ ਤੁਹਾਡੀ ਸੇਵਾ 'ਚ ਨਜ਼ਰ ਕਰਨ ਲੱਗਾ।
ਜੀ ਜੀ।
ਉਹ ਸੱਥ ਵਿੱਚ ਕਹਿੰਦੇ ਬਾਬੇ ਅਸੀਂ ਸੀ ਡੁੱਲਦੇ ਮਿੱਠੇ ਤੇ, ਸੱਥ ਵਿੱਚ ਕਹਿੰਦੇ ਬਾਬੇ ਅਸੀਂ ਸੀ ਡੁੱਲਦੇ ਮਿੱਠੇ ਤੇ, ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ, ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ।
ਇਹ ਚਿੱਟੇ ਤੇ ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ।
ਵੇਖਣ ਨਾ ਭੈਣ ਨਾ ਭਾਈ ਬੈਠੇ ਆਪਣੀ ਹੋਸ਼ ਗਵਾਈ, ਵੇਖਣ ਨਾ ਭੈਣ ਨਾ ਭਾਈ ਬੈਠੇ ਆਪਣੀ ਹੋਸ਼ ਗਵਾਈ, ਫਿਰ ਧਾਹਾਂ ਮਾਰਦੇ ਮਾਪੇ ਜਾਂਦੇ ਆਪਣੀ ਜਾਨ ਗਵਾਈ। ਸਰੀਰ ਗਾਲ ਲਿਆ ਸਾਰਾ ਟੀਕੇ ਲਾ ਲਾ ਗਿੱਟੇ ਤੇ, ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ, ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ।
ਆਏ ਗਿੱਟੇ ਤੇ। ਅੱਛਾ ਬਾਈ ਜੀ, ਜ਼ਿੰਦਗੀ ਦੇ ਵਿੱਚ ਕਿਸੇ ਨਾਲ ਗਿਲਾ ਸ਼ਿਕਵਾ ਹੈਗਾ?
ਹਾਂ ਬਾਈ ਜੀ, ਗਿਲਾ ਸ਼ਿਕਵਾ ਹੈਗਾ।
ਜੀ
ਜਦੋਂ ਮੇਰੀ ਅਰਜਨ ਵੈਲੀ ਟੇਪ ਆਈ ਆ, ਉਸ ਟਾਈਮ ਦੇ ਵਿੱਚ ਅਸੀਂ ਭਲਿਆਂ ਟਾਈਮਾਂ ਦੇ ਵਿੱਚ ਪੰਜ ਲੱਖ ਰੁਪਈਆ ਲਾਇਆ ਵਾ, ਅੱਜ ਦੇ ਵੀਹ ਲੱਖ ਵਰਗਾ ਵਾ। ਦੁੱਖ ਆਉਂਦਾ ਜਿਹੜਾ ਕਿ ਅਸੀਂ ਉਸ ਟਾਈਮ ਆਡੀਓ ਬਣਾ ਕੇ ਵੀਡੀਓ ਗਾਣਾ ਕਰਕੇ ਅਸੀਂ ਪਿੰਕੀ ਧਾਲੀਵਾਲ ਨੂੰ ਦੇਤਾ ਸੀਗਾ।
ਜੀ।
ਉਹਨਾਂ ਨੇ ਲਾਉਣ ਦੇ ਅਸੀਂ ਪੈਸੇ ਵੀ ਦਿੱਤੇ ਆ, ਇੱਕ ਦਿਨ ਵੀ ਗਾਣਾ ਨਹੀਂ ਦਿਖਾਇਆ ਉਹਨਾਂ ਨੇ।
ਜੀ। ਜੀ
ਇਸ ਵੀਡੀਓ ਨੂੰ ਸ਼ੇਅਰ ਹੀ ਇੰਨਾ ਜ਼ਿਆਦਾ ਕਰ ਦਿਓ ਕਿ ਪਿੰਕੀ ਧਾਲੀਵਾਲ ਤੱਕ ਪਹੁੰਚੇ ਇਹ ਵੀਡੀਓ, ਸਾਡਾ ਅਰਜਨ ਵੈਲੀ ਗਾਣਾ ਦਿਖਾ ਤਾਂ ਦੇਣ।
ਜੀ। ਨਹੀਂ, ਉਹ ਗੀਤ ਉਹ ਗੀਤ ਹੈ ਕਿੱਥੇ ਹੁਣ?
ਉਹਨਾਂ ਇਹਨਾਂ ਕੋਲੇ ਹੈ ਜੀ, ਕੰਪਨੀ ਨੂੰ ਦਿੱਤਾ ਅਸੀਂ ਉਦੋਂ।
ਤੇ ਕੰਪਨੀ ਦੀ ਗੱਲ।
ਦੋ ਤਿੰਨ ਵਾਰੀ ਅਸੀਂ ਜਾ ਕੇ ਵੀ ਆਏ ਆ, ਮੈਂ ਤੇ ਬਲਬੀਰ ਬੋਪਰ ਆਏ, ਸਾਨੂੰ ਕੋਈ ਪਿੰਕੀ ਧਾਲੀਵਾਲ ਨੇ ਆਈ ਗਈ ਨਹੀਂ ਦਿੱਤੀ ਗਈ।
ਜੀ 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 ਜੀ। ਇਹ ਪੈਂਤੀ ਚਾਲੀ ਆ,
ਦੁੱਖ ਤਾਂ ਹੁੰਦਾ ਹੀ ਆ ਬਾਈ ਜੀ, ਇੰਨਾ ਪੈਸਾ ਲਾ ਕੇ। ਮੈਂ ਇੱਕ ਦੁੱਖ ਦਿਲੋਂ ਦੁਖੀ ਦਿਲ ਨਾਲ ਕਹਿਣਾ ਵੀ ਗਰੀਬ ਬੰਦਾ ਇੰਨਾ ਪੈਸਾ ਲਾਉਂਦਾ, ਉਹ ਪੈਸੇ ਨੂੰ ਦੇਖੋ ਖੁਰਦ ਬੁਰਦ ਹੋ ਗਿਆ। ਦੁੱਖ ਵਾਲੀ ਗੱਲ ਕਹਿਣਾ ਮੈਂ।
ਪੈਂਤੀ ਚਾਲੀ ਵਾਲੇ ਨਾਲ ਤੁਹਾਡਾ ਬੜਾ ਗਿਲਾ ਸ਼ਿਕਵਾ ਹੈ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਚਲੋ ਅਸੀਂ ਨਹੀਂ ਜ਼ਿਕਰ ਕੀਤਾ ਗਰੀਬ ਕਰਕੇ, ਪਰ ਅੱਜ ਸਾਨੂੰ ਮੌਕਾ ਮਿਲਿਆ ਤੁਹਾਡੇ ਚੈਨਲ ਦੇ ਜ਼ਰੀਏ, ਸਾਨੂੰ ਕੋਈ ਆਈ ਗਈ ਰਾਹ ਨਹੀਂ ਪਾਇਆ ਪਿੰਕੀ ਧਾਲੀਵਾਲ ਨੇ।
ਜੀ ਜੀ। ਬਾਈ ਜੀ, ਇਹ ਤਾਂ ਹੋ ਗਿਆ ਤੁਹਾਡਾ ਜ਼ਿੰਦਗੀ ਨਾਲ ਗਿਲਾ ਸ਼ਿਕਵਾ ਕੁਝ ਸੱਜਣਾਂ ਦੇ ਨਾਲ, ਹਨਾ?
ਹਾਂਜੀ ਹਾਂਜੀ
ਕਈ ਸੱਜਣ ਔਖੇ ਵੇਲੇ ਰੱਬ ਬਣ ਕੇ ਵੀ ਖੜੇ ਹੋਣੇ ਜ਼ਿੰਦਗੀ ਦੇ ਵਿੱਚ,
ਹਾਂਜੀ
ਉਹਨਾਂ ਦਾ ਵੀ ਜ਼ਿਕਰ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ। ਤੇ ਹੋਰ ਸੱਜਣ ਬੇਲੀ ਆ ਜਿੰਨੇ ਵੀ ਵਧੀਆ ਸਾਨੂੰ ਸਪੋਰਟ ਕਰ ਰਹੇ ਆ।
ਦੋਸਤੋ, ਅੱਜ ਦੀ ਮੁਲਾਕਾਤ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਮੁਲਾਕਾਤ ਦੇ ਨਾਲ। ਧੰਨਵਾਦ।